ਸਵਰਨ ਸਿੰਘ ਜੀ।
ਸਵਰਨ ਸਿੰਘ, ਤੁਸੀਂ ਵੀ ਗਏ ਸੀ ਨਾਲ ਹੀ?
ਹਾਂ, ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ।
ਅੱਛਾ ਅੱਛਾ, ਤੁਸੀਂ ਕਿਵੇਂ ਨਾਲ ਹੀ ਗਏ ਸੀ?
ਅਸੀਂ ਆ, ਨਹੀਂ, ਸਵੇਰੇ ਤਾਂ ਅਸੀਂ ਅੱਡੋ ਅੱਡ ਗਏ ਆ।
ਹਾਂ ਹਾਂ।
ਤੇ ਜਦੋਂ ਆਉਂਦੇ ਆਏ ਆ ਨਾ, ਤੇ ਅਸੀਂ ਚਾਰ ਬੰਦੇ ਪਾਣੀ ਦੇ ਲੱਖ ਲੱਖ ਪਾਣੀ ਤੇ ਅਸੀਂ ਆਖਿਆ ਵਿੱਚੋਂ ਦੀ ਲੰਘ ਜਾਂਦੇ ਆ।
ਹਾਂ ਹਾਂ। ਤੁਹਾਡੀ ਵੀ ਉਧਰ ਜ਼ਮੀਨ ਹੈ?
ਹਾਂ, ਸਾਡੀ ਵੀ ਉੱਥੇ ਜ਼ਮੀਨ ਹੈ।
ਅੱਛਾ, ਤੁਸੀਂ ਵੀ ਨਾਲ ਹੀ ਗਏ?
ਤੇ ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ। ਤੇ ਜਦੋਂ ਰਸਤੇ ਦੇ ਵਿੱਚ ਨਾ ਜਦੋਂ ਰ- ਅਸੀਂ ਰੱਸਾ ਫੜਿਆ ਤੇ ਅਸੀਂ ਦੋਵੇਂ ਹੀ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ।
ਅੱਛਾ। ਹਾਂ ਹਾਂ।
ਦੋਵਾਂ ਦੇ ਇੰਨਾ ਰੋਡ ਪਾਣੀ ਦਾ।
ਹੂੰ ਹੂੰ।
ਤੇ ਉਹ ਮੈਨੂੰ ਆਂਦਾ, ਬਾਬਾ ਪਿੱਛੇ ਚੱਲ ਗਿਆ। ਮੈਂ ਕਿਹਾ ਤੂੰ ਪਿੱਛੇ ਮੁੜ ਜਾ।
ਅੱਛਾ।
ਹੈਂ, ਉਹ ਪਿੱਛੇ ਮੁੜ ਗਿਆ।
ਹਾਂ ਹਾਂ।
ਉਹ ਪਿੱਛੇ ਮੁੜ ਗਿਆ, ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਏਡੇ ਏਡੇ ਪਾਣੀ ਚੱਪੜ ਗਿਆ ਉਹ।
ਹੂੰ ਹੂੰ।
ਬਾਅਦ ਦੇ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਾਪਰਿਆ। ਫਿਰ ਮੇਰੇ ਅੱਗੇ ਤਾਂ ਮੈਂ- ਮੈਨੂੰ ਵੀ ਆ ਵੇਖੋ, ਮੈਨੂੰ ਵੀ ਬੜੀਆਂ ਆਹ ਰਗੜਾਂ ਲੱਗੀਆਂ ਨੇ ਆ
ਵੇਖ ਸਾਰੇ ਛਿੱਲੇ ਗਏ ਨੇ ਰੱਸਾ
ਅੱਛਾ ਅੱਛਾ, ਤੁਹਾ- ਤੁਸੀਂ ਵੀ ਜ਼ਖਮੀ ਹੋਏ?
ਸਾਰੀਆਂ, ਰੱਸੇ ਨਾਲ ਵੱਢ ਵੱਢ ਕੇ ਆਵੇ। ਹਾਂ, ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰੱਸੇ ਦੇ ਨਾਲ ਹੀ ਆਵੇ ਸਾਰੀ।
ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ?
ਹੈਂ, ਰੱਸੇ ਤੋਂ ਰੱਸ- ਰੱਸਾ ਤਾਂ ਸਾਨੂੰ ਬਚਾ ਗਿਆ ਕਿ ਰੱਸੇ ਨੂੰ ਫੜ ਕੇ ਤਾਂ ਬਚਿਆ ਨਹੀਂ ਤੇ ਪਾਣੀ ਰੋੜਦਾ ਸੀ।
ਰੱਸਾ ਖਿੱਚ ਕੇ? ਹਾਂ ਹਾਂ। ਹਾਂ ਹਾਂ।
ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ। ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕਲ ਆਇਆ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਵੀ ਕਟਾ ਲਈ।
ਹੂੰ ਹੂੰ।
ਸਾਹਿਬ ਮੈਨੂੰ ਆਂਦਾ ਇਹ ਤੁਹਾਡਾ ਬੰਦਾ ਇੱਕ ਰੁੜ ਗਿਆ। ਮੈਂ ਕਿਹਾ ਅਮਰੀਕ ਸਿੰਘ ਹੈਗਾ ਸੀ ਮਗਰ, ਉਹ ਤਾਂ ਪਿੱਛਾ ਮੁੜ ਗਿਆ, ਹੋਰ ਤਾਂ ਬੰਦਾ ਹੀ ਕੋਈ ਨਹੀਂ ਸੀ।
ਹੂੰ।
ਹਾਂਜੀ।
ਉਹ ਆਂਦਾ ਨਹੀਂ, ਉਹ ਬੰਦਾ ਰੁੜ ਗਿਆ। ਫਿਰ ਮੈਂ ਇੱਥੋਂ ਫਿਰ ਦੁਬਾਰਾ ਗਿਆ, ਫਿਰ ਅਸੀਂ ਸਾਰਾ ਦਰਿਆ ਵਹਿੰਦੇ ਫਿਰੇ ਹਾਂ।
ਆਹੋ, ਇਹ ਉੱਤੇ ਬੈਠੇ ਇਹਨਾਂ ਨੂੰ ਪਤਾ ਲੱਗ ਜਾਂਦਾ।
ਤੁ ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ, ਕਿਸ ਤਰ੍ਹਾਂ ਨਿਕਲੇ?
ਅਸੀਂ ਤਾਂ ਰੱਸੇ ਨੂੰ ਫੜ ਕੇ ਨਿਕਲੇ।
ਹਾਂ ਹਾਂ।
ਰੱਸਾ ਉਹਨੇ ਵੀ ਫੜਿਆ ਸੀ, ਪਰ ਉਹਨੂੰ ਕੋਈ ਕੋਈ ਤਰਨ ਦੀ ਵੀ ਦਿੱਕਤ ਸੀ।
ਅੱਛਾ। ਹਾਂ ਹਾਂ।
ਤੇ ਉਹ ਖਰੇ ਕੁਮਾਰ ਆਈ ਅੰਨੋਂ ਦੀ ਜਿਹੜੀ ਅਜਲ ਜਿਵੇਂ ਵੀ ਨਹੀਂ ਤੇ ਅੱਗੇ ਵੀ ਅੱਗ ਲੱਖ ਲੱਖ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦੇ, ਭਾਵੇਂ ਨਾ ਵੀ ਤਰਦਾ ਹੋਵੇ।
ਹਾਂ। ਠੀਕ।
ਬਾਕੀ ਚਲੋ ਮਹਾਰਾਜ ਨੇ ਉਹਦੇ ਘਰ ਉਹਦਾ ਬਹਿ ਗਿਆ ਵਿਚਾਰੇ ਦਾ ਘਰ ਉਹਦੇ ਨਾਲ ਸੀ। ਬਹੁਤ ਮਾੜਾ ਹੋਇਆ।
ਹੂੰ ਹੂੰ।
ਨਿੱਕੇ ਨਿੱਕੇ ਬੱਚੇ ਨੇ ਉਹਦੇ।
ਠੀਕ।
ਹਰਵਿੰਦਰ ਸਿੰਘ।
ਹਰਵਿੰਦਰ, ਕੀ ਲੱਗਦੇ ਸੀਗੇ ਆਪਣੇ?
ਮੇਰੇ ਫਾਦਰ ਸਾਹਿਬ ਸੀਗੇ।
ਕਿੰਨੀ ਕੁ ਉਮਰ ਸੀਗੀ?
ਇਹਨੇ ਪਚਵੰਜਾ ਸਾਲ ਉਮਰ ਹੈ ਜੀ।
ਤੇ ਕੀ ਕਰਨ ਗਏ ਸੀ?
ਤੇ ਸਰ ਪਾਣੀ ਲਾਉਣ ਗਏ ਸੀਗੇ ਕਣਕ ਨੂੰ ਜੀ।
ਪਾਣੀ ਲਾਉਣ ਗਏ ਸੀ?
ਹਾਂਜੀ।
ਅੱਛਾ, ਕੀ ਵਾਪਸ ਆ ਰਹੇ ਸੀ ਕਿੱਦਾਂ?
ਹਾਂਜੀ ਸਰ, ਚਾਰ ਵਜੇ ਦੇ ਚਾਰ ਸਾਢੇ ਚਾਰ ਵਜੇ ਦੇ ਕਰੀਬ ਵਾਪਸ ਆ ਰਹੇ ਸੀਗੇ ਜੀ।
ਹੂੰ ਹੂੰ।
ਅਤੇ ਪਹਿਲਾਂ ਤਾਂ ਦਰਿਆ 'ਚ ਪਾਣੀ, ਦਰਿਆ ਦੇ ਵਿੱਚ ਬੇੜਾ ਲੱਗ ਜਾਂਦਾ ਜੀ ਥੱਲੇ, ਅਤੇ ਇੱਕ ਵਾਰੀ ਇੱਕਦਮ ਪਾਣੀ ਵੱਧ ਗਿਆ, ਪੈਰ ਫਿਸਲ ਗਿਆ ਕਹਿ ਰਹੇ ਸੀਗੇ, ਅਤੇ ਉਹ ਪਾਣੀ ਵਧਣ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਾਰੂ ਹੋ ਗਿਆ, ਤਾਰ ਤਰ ਕੇ ਲੈ ਗਏ।
ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ ਇੱਕ ਸੌ ਪਚਾਨਵੇਂ ਬਟਾ ਇੱਕ ਗੇਟ ਦੇ ਕੋਲੇ ਹੋਇਆ ਜੀ, ਦੋਨਾ ਤੇਲੂਮਲ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਸਰ ਮੰਗ ਕੋਈ ਨਹੀਂ, ਬਸ ਸਾਨੂੰ ਜਿੱਦਾਂ ਵੀ ਆ ਸਾਨੂੰ ਲੱਭ ਕੇ ਦੇ ਦੇਣ ਬਸ।
ਹੂੰ ਹੂੰ।
ਹਾਂਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਸਰ ਇਹਨੇ ਪਚਵੰਜਾ ਸਾਲ ਉਮਰ ਸੀ।
ਖੇਤੀ ਕਰਨ ਗਿਆ ਸੀ?
ਹਾਂਜੀ ਸਰ।
ਕਾਰਵਾਈ ਕਰਕੇ ਕੋਈ ਨਹੀਂ ਆਇਆ ਜੀ ਇੱਥੇ ਤੱਕ ਜੀ।
ਕੀ ਕੀ ਹੋਇਆ? ਕੋਈ ਪ੍ਰਸ਼ਾਸਨ ਅਜੇ ਤੱਕ ਆਇਆ ਇੱਥੇ ਅਜੇ ਤੱਕ?
ਚਾਰ ਵਜੇ ਦੇ ਫੋਨ ਕਰਨਾ, ਕੋਈ ਨਹੀਂ ਆਇਆ ਜੀ।
ਹੁਣ ਟਾਈਮ ਕਿੰਨਾ ਹੋ ਗਿਆ? ਪੰਜ ਛੇ ਛੇ ਘੰਟੇ ਹੋ ਗਏ ਨੇ।
ਹੈਂ?
ਚਾਰ ਵਜੇ ਦੀ ਗੱਲ ਹੈ, ਚਾਰ ਵਜੇ ਦੇ ਫੋਨ ਕਰਨੇ, ਕੋਈ ਨਹੀਂ ਮੁਲਾ- ਸਰਕਾਰੀ ਮੁਲਾਜ਼ਮ ਫੜਿਆ ਸਾਡੇ ਕੋਲ ਅਜੇ ਤੱਕ।
ਕੋਈ ਗੋਤਾਖੋਰ ਵਗੈਰਾ
ਗੋਤਾਖੋਰ
ਕੋਈ ਨਹੀਂ ਜੀ, ਕੋਈ।
ਸਰਕਾਰੀ ਬੁਲਾਇਆ ਹੋਵੇ ਕਿਸੇ ਤਰ੍ਹਾਂ?
ਕੋਈ ਨਹੀਂ ਫੜਿਆ ਸਾਡੇ ਕੋਲ ਅਜੇ ਤੱਕ। ਹੁਣ ਉਹ ਇੰਨੀ ਵੱਡੀ ਕਹਿਰ ਦੀ ਮੌਤ ਹੋ ਗਈ ਹੈ ਤੇ ਕੋਈ ਕਿਸੇ ਨੇ ਸਾਡੀ ਪ੍ਰਸ਼ਾਸਨ ਨੇ ਗੱਲ ਹੀ ਨਹੀਂ ਸੁਣੀ ਕੋਈ।
ਹੁਣ ਕਿਸਾਨ ਕਿਸ ਤਰ੍ਹਾਂ ਮਤਲਬ ਮੌਤ ਦੇ ਸਾਏ ਥੱਲੇ ਜਾ ਕੇ ਉੱਧਰ ਖੇਤੀ ਕਰਦੇ ਨੇ, ਤੁਹਾਨੂੰ ਪਤਾ ਹੀ ਹੈ।
ਉਹ ਤਾਂ ਜੀ ਸਾਰਿਆਂ ਨੂੰ ਪਤਾ ਵੀ ਮੌਤ ਦੇ ਵਿੱਚ ਦੀ ਲੰਘ ਕੇ ਜਾਈਦਾ।
ਹੂੰ ਹੂੰ
ਤੇ ਕੋਈ ਵੀ ਸਾਡੀ ਹੁਣ ਬਾਂਹ ਨਹੀਂ ਫੜਦਾ ਇਸ ਟਾਈਮ ਤੇ। ਅਸੀਂ ਤਾਂ ਪੁਲ ਵਾਸਤੇ ਬੜੇ ਚਾਰਾ ਮਾਰਿਆ, ਸਾਨੂੰ ਪੁਲ ਚਾਹੀਦਾ ਕੋਈ।
ਹੂੰ।
ਇੱਕ ਜਨਾਬ ਇਹਨਾਂ ਨੇ ਪੁਲ ਲਿਆ ਕੇ ਰੱਖਿਆ ਆ, ਪਾਇਆ ਨਹੀਂ।
ਇੱਕ ਪੁਲ ਦਾ ਸਮਾਨ ਕੋਲ ਰੱਖਿਆ ਪਿਆ, ਸਾਨੂੰ ਪੁਲ ਨਹੀਂ ਦਿੱਤਾ ਅਜੇ ਤੱਕ ਇਹਨਾਂ।
ਇਹ ਇਹ ਕਾਰਨ ਪੁਲ ਦਾ ਹੀ ਹੈ ਸਾਰਾ। ਜੇ
ਪੁੱਲ ਨਹੀਂ ਦਿੱਤਾ ਅਜੇ ਤੱਕ।
ਹਾਂਜੀ ਹਾਂਜੀ, ਇਹ ਜੇ ਪੁਲ ਵੱਜਾ ਤਾਂ ਆਹ ਘਟਨਾ ਕਿਉਂ ਹੁੰਦੀ?
ਅਜੇ ਤਿੰਨ ਤਿੰਨ ਦੋ ਸਾਲ ਹੋ ਗਏ ਨੇ ਪੁਲ ਆਏ ਨੂੰ।
ਇਹ ਘਟਨਾ ਕਦੀ ਨਹੀਂ ਹੁੰਦੀ, ਪੁਲ ਹੋ ਜਾਂਦਾ ਜੀ।
ਅੱਜ ਅੱਜ ਇਹ ਮੁਸੀਬਤਾਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ?
ਹਾਂ,
ਹਾਂਜੀ, ਇਹ ਨਾ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਇਸ ਗੱਲ ਤੋਂ ਤਾਂ।
ਅੱਜ ਸਾਡਾ ਬੰਦਾ ਨਹੀਂ ਸੀ ਜਾਂਦਾ ਜੇ ਪੁਲ ਪਾਇਆ ਹੁੰਦਾ।
ਹੂੰ ਹੂੰ
ਚਾਰ ਵਜੇ ਦੀ ਪੁਕਾਰ ਹੋਣ ਦੀ, ਫੋਨ ਤੇ ਫੋਨ ਕਰੀ ਜਾਂਦੇ, ਕੋਈ ਨਹੀਂ ਮੁਲਾਜ਼ਮ ਅਜੇ ਤੱਕ ਸਾਡੇ ਕੋਲ ਅੱਪੜਿਆ, ਨਾ ਕੋਈ ਐਮ ਐਲ ਨਹੀਂ, ਕੋਈ ਡੀਸੀ ਦਾ ਬੰਦਾ ਕੋਈ ਨਹੀਂ ਆਇਆ ਅਜੇ ਤੱਕ ਸਾਡੇ ਕੋਲ।
ਕਿਸੇ ਨੇ ਹਾਲੇ ਬਾਂਹ ਨਹੀਂ ਫੜੀ।
ਐਮ ਐਲ ਨੂੰ ਫੋਨ ਕੀਤੀ, ਉਹ ਵੀ ਨਹੀਂ ਪਹੁੰਚਿਆ ਅਜੇ ਤੱਕ ਸਾਡੇ ਕੋਲ। ਹੁਣ ਦੱਸੋ ਕਿਹਨੂੰ ਕਰੀਏ ਫੋਨ ਅਸੀਂ?
ਹੂੰ ਮੰਗ
ਹੁਣ ਇਹੋ ਤਿੰਨ ਚਾਰ ਮੇਨ ਬੰਦੇ ਹੁੰਦੇ ਜਿਹਨਾਂ ਨੂੰ ਕਰਨੇ, ਜਿਹਨਾਂ ਨੂੰ ਦੁਪਹਿਰ ਦੇ ਫੋਨ ਕਰਨੇ, ਕੋਈ ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਅਜੇ ਤੱਕ, ਕੋਈ ਨਹੀਂ। ਹੁਣ ਸੱਤ ਵਜੇ ਚੱਲ, ਸੱਤ ਤੋਂ ਸਾਢੇ ਅੱਠ ਵਜੇ ਦਾ ਟਾਈਮ
ਜੇ
ਸਾਡੇ
ਹੋ ਗਿਆ,
ਨੌ ਵੱਜ ਗਏ ਨੇ।
ਜੇ ਹੈੜ ਵਾਲੇ
ਨੌ ਵੱਜ ਗਏ, ਕੋਈ ਅਜੇ ਤੱਕ ਮੁਲਾਜ਼ਮ ਨਹੀਂ
ਕੀ ਕੀ ਕੀ
ਪਾਣੀ ਛੱਡਦੇ ਨੇ
ਅੱਪੜਿਆ ਸਾਡਾ।
ਤੁਹਾਨੂੰ ਉਮੀਦ ਹੈ ਹੁਣ?
ਉਮੀਦ ਸਾਨੂੰ ਵੀ ਇਹ ਵੀ ਸਾਡੀ ਹੋਰ ਤਾਂ ਜੋ ਕੁਝ ਹੋਣਾ ਸਾਨੂੰ ਦੇਖਦਾ ਪਿਆ, ਤੇ ਸਾਡੀ ਡੈੱਡ ਬਾਡੀ ਮਿਲ ਜੇ ਤੇ ਸਾਨੂੰ ਉਹਨੇ ਕੋਈ ਬੱਚਿਆਂ ਵਾਸਤੇ ਕੋਈ ਸਹੂਲਤ ਮਿਲ ਜੇ ਕੋਈ, ਜਿਹੜੀ ਕੋਈ ਉਹਦੇ ਗਾਂਹ ਰੁਜ਼ਗਾਰ ਜੀ, ਚਲੋ ਜ਼ਮੀਨ ਭਾਂਡਾ ਵੀ ਚਾਹੀਦਾ ਜਿਹੜਾ ਹੈਗਾ ਦਰਿਆ ਦਾ ਪਰਲੇ ਬੰਨੇ ਸਾਰਾ,
ਹੂੰ ਹੂੰ ਠੀਕ।
ਇੱਧਰਲੇ ਬੰਨੇ ਜ਼ਮੀਨ ਹੀ ਕੋਈ ਨਹੀਂ, ਇੱਕੋ ਮੁੰਡਾ ਦਾ ਉਹ ਵੀ ਅਜੇ।
ਕਿੰਨੀ ਜ਼ਮੀਨ ਸੀ ਉਧਰ ਦੀ?
ਹਾਂਜੀ,
ਉਧਰ ਕਿੰਨੀ ਜ਼ਮੀਨ ਸੀ ਇਹਨਾਂ ਦੀ?
ਢਾਈ ਕੁ ਕਿੱਲੇ ਹੁੰਦੀ ਸੀ।
ਢਾਈ ਕੁ ਕਿੱਲੇ,
ਅਜੇ ਢਾਈ ਪੌਣੇ ਤਿੰਨ ਕਿੱਲੇ ਥਾਂ ਹੋਏਗਾ ਜੀ।
ਢਾਈ ਕਿੱਲੇ ਢਾਈ ਕਿੱਲੇ ਇਹਨਾਂ ਦੀ ਅੱਧੀ ਦਰਿਆ 'ਚ ਹੀ ਹੈ।
ਉਧਰ ਸੀ ਪਾਰ ਸੀਗੀ।
ਹਾਂਜੀ,
ਦੋ ਭਰਾ ਗੂੰਗੇ ਹੁੰਦੇ ਵਿਚਾਰੇ, ਉਹ ਵੀ ਇਹਦੇ ਆਸਰੇ ਚੱਲਦੇ।
ਮੇਰਾ ਨਾਮ ਹਰਭਜਨ ਸਿੰਘ।
ਹਰਭਜਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਦੋਨਾਂ ਤੇਲੋਂ ਮਲਦੇ ਡੀਟੀ ਇਸੇ ਪਿੰਡ ਦੇ।
ਤੇ ਜਿਹੜਾ ਇਹ ਹੋਈ ਡੈਥ, ਕੀ ਕਿਸ ਤਰ੍ਹਾਂ ਡੁੱਬ ਕੇ?
ਇਹ ਡੁ- ਇਹ ਡੁੱਬਾ ਅ, ਅ, ਪਾਣੀ ਯਕਦਮ ਵੱਧ ਗਿਆ। ਦ- ਦਰਿਆ।
ਹਾਂ ਹਾਂ। ਕੀ ਨਾਂ ਸੀ, ਕੌਣ ਗਿਆ ਸੀ ਉਧਰ?
ਅਮਰੀਕ ਸਿੰਘ।
ਕੀ ਕਰਨ ਗਿਆ ਸੀ?
ਇਹ ਖੇ- ਖੇਤੀ ਨੂੰ ਪਾਣੀ ਲਾਉਣ।
ਕਿੱਥੇ ਗਿਆ ਸੀ?
ਇਹ ਨਦੀ ਅ, ਦਰਿਆ ਤੋਂ ਪਾਰ ਗਿਆ ਸੀ।
ਦਰਿਆ ਤੋਂ ਪਾਰ।
ਹਾਂਜੀ।
ਤੇ ਕਿੰਨੇ ਜਣੇ ਗਏ ਸੀਗੇ?
ਬ- ਬੰਦੇ ਦੇ ਬੰਦੇ ਤੇ ਬਹੁਤ ਜ਼ਿਆਦਾ ਸੀ।
ਇਹ ਚਾਰ ਜਾਣੇ ਸੀ।
ਹਾਂ ਹਾਂ
ਤੇ ਇਹ ਇਹ ਤੇ ਚਾਰ ਜਣੇ ਸੀ ਜ- ਜਦੋਂ ਵਿ- ਵਿੱਚ ਪਾਣੀ ਚ ਨਿਕਲਣ ਲੱਗੇ ਤੇ ਪਾਣੀ ਯਕਦਮ ਦੋ ਤੇ ਤਿੰਨ ਫੁੱਟ ਵੱਧ ਗਿਆ।
ਹਾਂ ਹਾਂ। ਕਿੰਨੀ ਕੁ ਉਮਰ ਸੀ ਜਿੰਦੀ?
ਉਮਰ ਇਹਦੀ ਪੰਤਾਲੀ ਪੰਤਾਲੀ ਸਾਲ ਦੇ,
ਪਚਵੰਜਾ।
ਪੰਤਾਲੀ ਕੁ ਸਾਲ।
ਪੰਤਾਲੀ ਪੰਜਾਹ ਸਾਲ ਦੇ ਗੇੜ ਤੇ ਸੀ।
ਅੱਛਾ, ਡਿੱਗਿਆ ਕਿਵੇਂ ਵਿੱਚ ਦਰਿਆ?
ਤੇ ਡਿੱਗ- ਡਿੱਗਿਆ, ਪਾਣੀ ਵੱਧ ਗਿਆ ਤੇ ਜਦੋਂ ਪਾਣੀ ਦੇ ਤੇਜ਼ੀ ਨਾਲ ਪੈਰ ਨਿਕਲ ਕੇ ਥੱਲੇ ਰੇਤਾ ਰੇਤਾ ਤੋਂ।
ਹੈ?
ਜਦੋਂ ਜਦੋਂ ਪ- ਪਾਣੀ ਵੱਧ ਗਿਆ ਨਾ ਯਕਦਮ, ਪਾਣੀ ਬਹੁਤ ਤੇਜ਼ ਸੀ, ਪੈਰ ਫਿਸਲ ਕੇ ਥੱਲੇ।
ਹੂੰ ਹੂੰ ਪੈਰ ਫਿਸਲ ਗਿਆ। ਅੱਛਾ ਅੱਛਾ। ਤੇ ਉਹਦੇ ਚ ਕਿੰਨੇ ਜਣੇ ਹੁਣ ਪਤਾ ਲੱਗਾ ਕੋਈ?
ਤੇ ਉਹਦੇ 'ਚ ਇਹ ਚਾਰ ਚਾਰ ਬੰਦੇ ਸੀ।
ਚਾਰ ਬੰਦੇ। ਕਿੰਨੇ ਨਿਕਲ ਆਏ ਵਿੱਚੋਂ?
ਤਿੰਨ।
ਤਿੰਨ ਨਿਕਲ ਆਏ ਨੇ, ਇੱਕ ਰਹਿ ਗਿਆ।
ਤਿੰਨ ਨਿਕਲ ਆਏ, ਇੱਕ ਰਹਿ ਗਿਆ।
ਅੱਛਾ, ਹੁਣ ਕੀ ਮੰਗ ਸਰ?
ਹੁਣ ਸਾਡੀ ਮੰਗ ਇਹ ਵੀ ਜਲਦੀ ਜਲਦੀ ਗੋਤਾਖੋਰ ਲਿਆ ਕੇ ਸਾ- ਇਹਨੂੰ ਇਹਦੀ ਲਾਸ਼ ਲੱਭੀ ਜਾਵੇ, ਇਹ ਪਰਿਵਾਰ ਦੀ ਕੋਈ ਨਾ ਕੋਈ ਮਦਦ ਵੀ ਕੀਤੀ ਜਾਵੇ, ਸ- ਸ- ਮਾਲੀ ਸਹਾਇਤਾ।
ਹੂੰ ਹੂੰ ਹਾਂ ਹਾਂ। ਮਾਲੀ ਸਹਾਇਤਾ ਹੁਣ।
ਓਮ ਪ੍ਰਕਾਸ਼ ਏਐਸਆਈ ਥਾਣਾ ਮੌਦੋੜ ਤੋਂ ਬੋਲਦਾ ਜੀ।
ਹਾਂਜੀ, ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ?
ਹਾਂਜੀ, ਮੌਕੇ ਤੇ ਆਇਆ ਜੀ, ਪਾਣੀ ਦਾ ਬਹਾਅ ਤੇਜ਼ ਹੈ ਜੀ ਤੇ ਅਜੇ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਅਜੇ, ਤੇ ਬਾਕੀ ਅਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨੁਸਾਰ ਕੀਤੀ ਜਾਏਗੀ।
ਹਾਂਜੀ ਹਾਂਜੀ। ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ?
ਅ, ਅਸੀਂ ਦੋ ਗਏ ਜੀ।
ਨਹੀਂ, ਅੰਦਰ ਕੋਈ ਲੱਭ ਰਹੇ ਨੇ ਕੋਈ?
ਨਹੀਂ, ਅੰਦਰ ਗਏ ਆਪਾਂ, ਆਪਣਾ ਬੀਐਸਐਫ ਦੀ ਪਾਰਟੀ ਵੀ ਅੰਦਰ ਹੀ ਹੈ ਜੀ, ਬੋਟ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ ਤੇ ਅਸੀਂ ਵੀ ਮੌਕੇ ਤੇ ਵੇਖ ਕੇ ਉੱਥੇ ਹੀ ਖੜੇ ਹਾਂ ਜੀ, ਗੇਟ ਤੇ ਹੀ ਖੜੇ ਹਾਂ ਅਸੀਂ।
ਹੂੰ ਹੂੰ। ਗੇਟ ਤੇ ਖੜੇ।
ਹਾਂਜੀ।
ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਹੁਣ ਗੋਤਾਖੋਰ ਟੀਮ ਆਏਗੀ, ਉਹ ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਹੈ ਜੀ।
ਕੀ ਕੀ ਨੈਕਸਟ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹੋਏਗੀ ਜੀ, ਜਦੋਂ ਆਪਣਾ ਡੈੱਡ ਬੋਡੀ ਮਿਲੇਗੀ ਉਸ ਤੋਂ ਬਾਅਦ ਕਾਰਵਾਈ ਜੋ ਵੀ ਬਣਦੀ ਕਰਾਂਗੇ।